ਆਪਾਂ ਜੇ ਆਪਣੇ ਵੀ ਸ਼ਾਮ ਤੱਕ ਸੈਲਰੀ ਨਹੀਂ ਪੈਂਦੀ ਤਾਂ ਇਸ ਸੰਘਰਸ਼ ਦੇ ਹੁਣ 1 ਘੰਟੇ ਦਾ ਫਿਰ ਪ੍ਰੋਪਰ ਯੂਨੀਵਰਸਿਟੀ ਤੁਹਾਡੇ ਸਹਿਯੋਗ ਨਾਲ ਬੰਦ ਰੱਖਾਂਗੇ। ਇਹ ਸਾਥ ਸਾਨੂੰ ਤੁਹਾਡਾ ਚਾਹੀਦਾ ਹੈ, ਤੁਹਾਡੇ ਸਹਿਯੋਗ ਨਾਲ।
ਸਾਥੀ ਵੀ ਖੜੇ ਨੇ ਤੇ ਮੁਲਾਜ਼ਮ ਵੀ ਖੜੇ ਨੇ ਤੇ ਬਹੁਤ ਸਾਰੇ ਅਧਿਆਪਕ ਹੈ ਜਿਹੜੇ ਖੜੇ ਨੇ। ਮੈਂ ਕੁਝ ਮੁਲਾਜ਼ਮ ਸਾਥੀਆਂ ਨੂੰ ਬੇਨਤੀ ਕਰਦਾ ਵੀ ਇੱਥੇ ਆ ਜਾਓ, ਮੀਡੀਆ ਵਾਲੇ ਸਾਥੀ ਸਾਡੇ ਆਏ ਨੇ, ਉਹਨਾਂ ਨੇ ਕਵਰੇਜ ਕਰਨੀ ਹੈ ਤੇ ਕੁਝ ਨਾਅਰਿਆਂ ਦਾ ਜਵਾਬ ਦਈਏ ਆਪਾਂ ਹੁੰਮ ਹੁਮਾ ਕੇ। ਕਿਰਪਾ ਕਰਕੇ ਇੱਥੇ ਆ ਜਾਓ, ਧੁੱਪ ਸਭ ਨੂੰ ਲੱਗ ਰਹੀ ਹੈ, ਸਾਰੇ ਖੜੇ ਨੇ, ਕੋਈ ਗੱਲ ਨਹੀਂ।
ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਸਿੱਖਿਆ ਅਦਾਰੇ ਵੇਚਣੇ ਬੰਦ ਕਰੋ, ਤਨਖਾਹਾਂ ਦਾ ਪ੍ਰਬੰਧ ਕਰੋ। ਪੰਜਾਬ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਸਿੱਖਿਆ ਮੰਤਰੀ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਸਿੱਖਿਆ ਮੰਤਰੀ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਅਦਾਰੇ ਵੇਚਣੇ ਬੰਦ ਕਰੋ, ਬੰਦ ਕਰੋ, ਬੰਦ ਕਰੋ! ਤਨਖਾਹਾਂ ਦਾ ਪ੍ਰਬੰਧ ਕਰੋ, ਬੰਦ ਕਰੋ, ਪ੍ਰਬੰਧ ਕਰੋ! ਪੰਜਾਬੀ ਯੂਨੀਵਰਸਿਟੀ ਪਟਿਆਲਾ ਨੂੰ ਬਣਦੀ ਗ੍ਰਾਂਟ ਜਾਰੀ ਕਰੋ, ਜਾਰੀ ਕਰੋ, ਜਾਰੀ ਕਰੋ! ਬਣਦੀ ਗ੍ਰਾਂਟ ਜਾਰੀ ਕਰੋ, ਜਾਰੀ ਕਰੋ, ਜਾਰੀ ਕਰੋ!
ਸਾਥੀਓ,
ਵੀ ਗ੍ਰਾਂਟ ਹੈ ਜਿਹੜੀ, ਉਹਦੇ ਵਿੱਚ ਕੱਟ ਲਾਤਾ ਇਹਨਾਂ ਨੇ, ਰੋਕ ਦਿੱਤੀ ਹੈ। ਵਾਈਸ ਚਾਂਸਲਰ ਲੱਗਣ ਦੇ ਬਾਵਜੂਦ ਵੀ ਅਥਾਰਟੀ ਦੇ ਵਿੱਚ ਸਾਰਾ
ਹਾਂਜੀ ਵੀਰੇ।
ਮੁਰਦਾਬਾਦ! ਤਨਖਾਹਾਂ ਦਾ ਪ੍ਰਬੰਧ ਕਰੋ, ਪ੍ਰਬੰਧ ਕਰੋ, ਪ੍ਰਬੰਧ ਕਰੋ! ਤਨਖਾਹਾਂ ਦਾ ਪ੍ਰਬੰਧ ਕਰੋ, ਪ੍ਰਬੰਧ ਕਰੋ, ਪ੍ਰਬੰਧ ਕਰੋ! ਯੂਨੀਵਰਸਿਟੀ ਪ੍ਰਸ਼ਾਸਨ ਸ਼ਰਮ ਕਰੋ, ਸ਼ਰਮ ਕਰੋ, ਸ਼ਰਮ ਕਰੋ! ਸ਼ਰਮ ਨਹੀਂ ਤਾਂ ਡੁੱਬ ਮਰੋ, ਡੁੱਬ ਮਰੋ, ਡੁੱਬ ਮਰੋ! ਯੂਨੀਵਰਸਿਟੀ ਪ੍ਰਸ਼ਾਸਨ ਹਾਏ ਹਾਏ, ਹਾਏ ਹਾਏ ਹਾਏ! ਪੰਜਾਬ ਸਰਕਾਰ ਹਾਏ ਹਾਏ, ਹਾਏ ਹਾਏ ਹਾਏ! ਵਿੱਤ ਮੰਤਰੀ ਹਾਏ ਹਾਏ, ਹਾਏ ਹਾਏ ਹਾਏ! ਯੂਨੀਵਰਸਿਟੀ ਦੀਆਂ ਗ੍ਰਾਂਟਾਂ, ਯੂਨੀਵਰਸਿਟੀ ਦੀਆਂ ਗ੍ਰਾਂਟਾਂ ਰਿਲੀਜ਼ ਕਰੋ, ਰਿਲੀਜ਼ ਕਰੋ, ਰਿਲੀਜ਼ ਕਰੋ! ਯੂਨੀਵਰਸਿਟੀ ਪ੍ਰਸ਼ਾਸਨ ਹਾਏ ਹਾਏ, ਹਾਏ ਹਾਏ ਹਾਏ! ਯੂਨੀਵਰਸਿਟੀ ਪ੍ਰਸ਼ਾਸਨ ਹਾਏ ਹਾਏ, ਹਾਏ
ਹਾਂਜੀ, ਮੇਰਾ ਨਾਮ ਸ਼ਰਨਦੀਪ ਕੌਰ।
ਸ਼ਰਨ ਜੀ, ਜਿਹੜਾ ਧਰਨਾ ਲਾਇਆ, ਮੰਗਾਂ ਕੀ ਤੁਹਾਡੀ ਤੇ ਕਿਹੜੀ ਜਥੇਬੰਦੀ ਹੈ?
ਸਾਡੀ ਜਥੇਬੰਦੀ ਤਾਂ ਦੇਖੋ ਜੀ ਨਾਨ ਟੀਚਿੰਗ ਜਥੇਬੰਦੀਆਂ ਜਿਹੜੀਆਂ ਅੱਜ ਬੈਠੀਆਂ ਨੇ, ਬਾਕੀ ਟੀਚਰਾਂ ਦੇ ਨਾਲ ਅਸੀਂ ਗੱਲਬਾਤ, ਹੋਰ ਜਥੇਬੰਦੀਆਂ ਨਾਲ ਗੱਲਬਾਤ ਕਰਕੇ ਫਿਰ ਅੱਗੇ ਕੋਈ ਪਲਾਨ ਉਲੀਕਾਂਗੇ।
ਮੰਗਾਂ ਕੀ?
ਮੰਗਾਂ ਸਾਡੀ ਹੋਈ ਸਾਡੀ ਟਾਈਮ ਤੇ ਸੈਲਰੀ ਪਵੇ।
ਕਿੰਨੇ ਚਿਰ ਦੀ ਸੈਲਰੀ?
ਬੰਦ ਕਰੋ।
ਹਾਂਜੀ।
ਸੈਲਰੀ ਕਦੋਂ ਨਹੀਂ ਆਈ?
ਸਰ, ਸੈਲਰੀ ਅੱਜ 21 ਤਰੀਕ ਹੋ ਗਈ ਬਾਈ, ਸਾਨੂੰ ਤਾਂ ਹਾਲੇ ਤੱਕ ਕੁਝ ਵੀ ਨਹੀਂ ਪਤਾ ਚੱਲਿਆ।
ਕਿਸੇ ਨਾਲ ਗੱਲ ਹੋਈ, ਮੀਟਿੰਗ ਵਗੈਰਾ ਪ੍ਰਸ਼ਾਸਨ?
ਹਾਂਜੀ, ਮੀਟਿੰਗਾਂ ਚੱਲ ਰਹੀਆਂ ਨੇ ਜੀ, ਪਰ ਉਹਨਾਂ ਨੇ ਸਾਨੂੰ ਕੋਈ ਤਸੱਲੀ ਬਖਸ਼ ਜਵਾਬ ਨਹੀਂ ਦਿੱਤਾ ਨਾ।
ਕਾਰਨ ਕੀ ਹੈ? ਕਾਰਨ ਕੀ ਹੈ ਵੈਸੇ ਲੱਗਦਾ ਤੁਹਾਨੂੰ ਸੈਲਰੀ ਦੀ?
ਕਾਰਨ ਉਹ ਦੱਸ ਰਹੇ ਨੇ ਕਿ ਸਰਕਾਰ ਨੇ ਜਿਹੜੀ ਤੁਹਾਨੂੰ ਗ੍ਰਾਂਟ ਦੇਣੀ ਹੁੰਦੀ ਹੈ ਉਹ ਰੋਕੀ ਹੈ ਜਾਂ ਕੀ ਹੈ, ਉਹਦੇ ਵਿੱਚ ਸਾਨੂੰ ਨਹੀਂ ਪਤਾ ਚੱਲ ਰਿਹਾ ਨਾ ਕਿ ਕਿਉਂ ਰੋਕੀ ਹੈ, ਇੰਨਾ ਟਾਈਮ ਕਿਉਂ ਲੰਘਿਆ।
ਅਗਲਾ ਸਟੈਪ ਕੀ ਰਹੂਗਾ?
ਅਗਲਾ ਸਟੈਪ ਸਾਡਾ ਅਸੀਂ ਜਥੇਬੰਦੀਆਂ ਨਾਲ ਵਿਚਾਰ ਕਰਕੇ ਲਵਾਂਗੇ ਕੋਈ ਵੀ ਜੋ ਵੀ ਯੋਗ ਹੋਊਗਾ, ਜੋ ਸਾਨੂੰ ਠੀਕ ਲੱਗੂਗਾ। ਸਾਨੂੰ ਤਾਂ ਤਨਖਾਹ ਚਾਹੀਦੀ ਹੈ।
ਕੀ ਨਾਮ ਹੈ ਜੀ ਆਪਣਾ?
ਤਾਂ ਕੱਲ੍ਹ ਨੂੰ ਇਸ ਤੋਂ ਵੱਡਾ ਸੰਘਰਸ਼
ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਪ੍ਰਕਾਸ਼ ਧਾਲੀਵਾਲ ਹੈ ਜੀ।
ਹੋਏਗਾ। ਤੇ ਲਾਸਟ ਦੇ ਵਿੱਚ ਮੈਂ ਮੈਡਮ ਸਾਬਕਾ ਸਾਡੇ ਜਨਰਲ ਸਕੱਤਰ ਅਮਰਜੀਤ ਕੌਰ ਨੂੰ ਬੇਨਤੀ
ਧਾਲੀਵਾਲ, ਜਿਹੜਾ ਮੰਗਾ ਧਰਨਾ ਲਾਇਆ, ਮੰਗਾ ਕੀ ਹੈ ਤੇ ਏਜੰਡੇ ਕੀ ਹੈ?
ਦੇਖੋ, ਅੱਜ ਦਾ ਇਹ ਧਰਨਾ ਜਿਹੜਾ ਪੰਜਾਬੀ ਯੂਨੀਵਰਸਿਟੀ ਦੇ ਕਰਮਚਾਰੀਆਂ ਦੀ ਤਨਖਾਹ ਰਿਲੀਜ਼ ਕਰਾਉਣ ਦੇ ਲਈ ਲਾਇਆ ਗਿਆ ਹੈ।
ਜਿਹੜਾ ਧਰਨਾ ਸੰਭਵ ਕਰ ਦੇਣਗੇ, ਬਾਅਦ ਜਿਨ੍ਹਾਂ ਨੇ ਜਿੱਥੇ ਜਿੱਥੇ ਜਾ ਸਕਦੇ।
ਪੰਜਾਬ ਸਰਕਾਰ ਹੈ ਜਿਹੜੀ ਉਹ ਗ੍ਰਾਂਟ ਹੈ ਸਾਡੀ ਰਿਲੀਜ਼ ਨਹੀਂ ਕਰ ਰਹੀ। ਅੱਜ 21 ਤਰੀਕ ਹੋ ਚੁੱਕੀ ਹੈ, ਜਿਸ ਕਾਰਨ ਕਰਮਚਾਰੀਆਂ ਦੀ ਵਿੱਤੀ ਹਾਲਤ ਖਰਾਬ ਹੈ। ਬਾਰ-ਬਾਰ ਅਸੀਂ ਪ੍ਰਸ਼ਾਸਨ ਨੂੰ ਇਸ ਸੰਬੰਧੀ ਮੰਗ ਪੱਤਰ ਔਰ ਡਿਮਾਂਡ ਕਰ ਚੁੱਕੇ ਹਾਂ ਕਿ ਸਾਡੀ ਤਨਖਾਹ ਰਿਲੀਜ਼ ਕਰੋ, ਪਰ ਪੰਜਾਬ ਸਰਕਾਰ ਤੋਂ ਗ੍ਰਾਂਟ ਨਾ ਆਉਣ ਕਾਰਨ ਸਾਡੀ ਜਿਹੜੀ ਤਨਖਾਹ ਰਿਲੀਜ਼ ਨਹੀਂ ਕਰੀ ਔਰ ਅਸੀਂ ਆਪਣੀ ਆਵਾਜ਼ ਹੈ ਜਿਹੜੀ ਉਹ ਸਰਕਾਰ ਤੱਕ ਪਹੁੰਚਾਉਣ ਦੇ ਲਈ ਅੱਜ 1.5 ਘੰਟੇ ਦਾ ਜਿਹੜਾ ਇੱਥੇ ਰੋਸ ਧਰਨਾ ਜਿਹੜਾ ਉਹ ਲਾਇਆ ਗਿਆ ਤਾਂ ਜੋ ਸਾਡੀ ਆਵਾਜ਼ ਪਹੁੰਚ ਸਕੇ।
ਪਹਿਲੇ ਕਿਸੇ ਨਾਲ ਮੀਟਿੰਗ ਹੋਈ, ਕੋਈ ਗੱਲਬਾਤ ਹੋਈ ਕਿਸੇ ਨਾਲ?
ਪ੍ਰਸ਼ਾਸਨ ਦੇ ਸਾਰੇ ਅਧਿਕਾਰੀਆਂ ਨਾਲ ਸਾਡੀ ਮੀਟਿੰਗ ਹੋ ਚੁੱਕੀ ਹੈ, ਪਰ ਸਰਕਾਰ ਹੈ ਜਿਹੜੀ ਉਹ ਟੱਸ ਤੋਂ ਮੱਸ ਨਹੀਂ ਹੋ ਰਹੀ ਔਰ ਯੂਨੀਵਰਸਿਟੀ ਨੂੰ ਭਿਖਾਰੀ ਬਣਾ ਕੇ ਸਾਬਤ ਕਰ ਰਹੀ ਹੈ।